ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। RANA REAL ESTATE YouTube channel ਵਿੱਚ ਸਾਰਿਆਂ ਦਾ ਸਵਾਗਤ ਹੈ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਅਸੀਂ ਸਸਤੇ ਰੇਟਾਂ ਵਿੱਚ ਕੋਠੀਆਂ ਦਿਖਾਉਂਦੇ ਰਹਿੰਦੇ ਹਾਂ। ਪਹਿਲਾਂ ਅਸੀਂ ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ ਤੱਕ ਸਸਤੇ ਰੇਟਾਂ ਵਿੱਚ ਕੋਠੀਆਂ ਦਿਖਾ ਚੁੱਕੇ ਹਾਂ। ਉਹ ਕੋਠੀਆਂ ਦੇਖਣ ਲਈ ਤੁਸੀਂ ਸਾਡੇ YouTube channel ਦੀ ਪਲੇਲਿਸਟ ਨੂੰ ਚੈੱਕ ਕਰ ਸਕਦੇ ਹੋ। ਅੱਗੇ ਆਉਣ ਵਾਲੇ ਸਮੇਂ ਵਿੱਚ ਜਿਵੇਂ ਜਿਵੇਂ ਤੁਹਾਡੀ ਡਿਮਾਂਡ ਆ ਰਹੀ ਹੈ ਕਿ ਬੈਂਕ ਲੋਨ ਅਤੇ ਕਿਸ਼ਤਾਂ ਵਾਲੇ ਘਰ ਦਿਖਾਓ, ਤਾਂ ਅਸੀਂ ਦਸ ਲੱਖ, ਵੀਹ ਲੱਖ, ਤੀਹ ਲੱਖ, ਚਾਲੀ ਲੱਖ, ਪੰਜਾਹ ਲੱਖ, ਕਰੋੜ ਤੱਕ ਵਿਕਾਊ ਕੋਠੀਆਂ ਦਿਖਾਉਣ ਜਾ ਰਹੇ ਹਾਂ, ਜਿਵੇਂ ਜਿਵੇਂ ਸਾਡੇ ਕੋਲ ਵਿਕਣ ਲਈ ਆ ਰਹੀਆਂ ਹਨ। ਕੋਠੀਆਂ ਬਹੁਤ ਜਲਦੀ ਵਿਕ ਜਾਂਦੀਆਂ ਹਨ ਕਿਉਂਕਿ ਅਸੀਂ ਗੂਗਲ ਤੇ, YouTube ਤੇ, Facebook ਤੇ, Instagram ਤੇ ਸਭ ਪਾਸੇ ਐਡਵਰਟਾਈਜ਼ਮੈਂਟ ਕਰਦੇ ਹਾਂ। ਇਸ ਤੋਂ ਇਲਾਵਾ ਸਾਡੇ Instagram ਦੇ ਚਾਰ ਪੇਜ ਹਨ। ਇਸ ਤੋਂ ਇਲਾਵਾ ਵੈਬਸਾਈਟ, Facebook page ਅਤੇ YouTube channel ਵੀ ਹੈ। ਗਾਹਕ ਜਦੋਂ ਸਾਡੇ ਨਾਲ ਕੰਟੈਕਟ ਕਰਦੇ ਹਨ, ਕਈ ਵਾਰ ਸਸਤੇ ਰੇਟਾਂ ਵਾਲੀਆਂ ਕੋਠੀਆਂ ਜਲਦੀ ਵਿਕ ਜਾਂਦੀਆਂ ਹਨ। ਇਸ ਲਈ ਤੁਸੀਂ ਸਾਡੇ ਨਾਲ ਜਲਦੀ ਸੰਪਰਕ ਕਰ ਲਿਆ ਕਰੋ। ਹੋਰ ਸਸਤੇ ਰੇਟਾਂ ਵਿੱਚ ਕੋਠੀਆਂ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਜੇਕਰ ਤੁਹਾਨੂੰ ਕੋਈ ਵੀ ਕੋਠੀ ਪਸੰਦ ਆਉਂਦੀ ਹੈ ਤਾਂ ਅਸੀਂ ਤੁਹਾਨੂੰ ਉਸ ਕੋਠੀ ਤੇ ਵਿਜ਼ਿਟ ਕਰਾਵਾਂਗੇ ਤੇ ਕੋਠੀ ਖਰੀਦਣ ਵਿੱਚ ਤੁਹਾਡੀ ਪੂਰੀ ਮਦਦ ਕਰਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਹਰ ਮਕਾਨ ਦੀ ਨੋਟੀਫਿਕੇਸ਼ਨ ਪਹਿਲਾਂ ਮਿਲ ਸਕੇ। ਕੁਝ ਪਰਿਵਾਰ ਸਾਡੇ ਤੋਂ ਸੌ ਗਜ, ਦੋ ਸੌ ਗਜ, ਤਿੰਨ ਸੌ ਗਜ, ਚਾਰ ਸੌ ਗਜ, ਪੰਜ ਸੌ ਗਜ ਤੱਕ ਕੋਠੀਆਂ ਦੀ ਡਿਮਾਂਡ ਕਰ ਰਹੇ ਹਨ, ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਸਾਨੂੰ ਥੋੜ੍ਹਾ ਜਿਹਾ ਸਮਾਂ ਦਿਓ। ਅਸੀਂ ਤੁਹਾਡੀ ਰਿਕੁਆਇਰਮੈਂਟ ਅਕੋਰਡਿੰਗ ਪ੍ਰਾਪਰਟੀਜ਼ ਫਾਈਂਡ ਕਰਨ ਜਾ ਰਹੇ ਹਾਂ। ਕੁਝ ਪਰਿਵਾਰ ਸਾਡੇ ਤੋਂ ਨਿਊ ਬ੍ਰਾਂਡ ਲਗਜ਼ਰੀ ਕੋਠੀਆਂ ਦੀ ਵੀ ਡਿਮਾਂਡ ਕਰਦੇ ਹਨ, ਉਹ ਵੀ ਸਾਨੂੰ ਸਮਾਂ ਦਿਓ, ਜਲਦ ਹੀ ਤੁਹਾਡੇ ਲਈ ਲਿਸਟਿੰਗ ਕਰਨ ਜਾ ਰਹੇ ਹਾਂ। ਅੱਜ ਅਸੀਂ ਤੁਹਾਡੇ ਲਈ ਇੱਕ ਸੌ ਸਤੱਤਰ ਗਜ ਦੋ ਮੰਜ਼ਲਾ ਬਹੁਤ ਹੀ ਸੋਹਣੀ ਵਿਕਾਊ ਕੋਠੀ ਲੈ ਕੇ ਆਏ ਹਾਂ ਜੀ। ਇਸ ਦਾ ਸਾਈਜ਼ ਉਨੱਤੀ ਫੁੱਟ ਫਰੰਟ, ਪਚਵੰਜਾ ਫੁੱਟ ਬੈਕ ਹੈ, ਈਸਟ ਫੇਸਿੰਗ ਹੈ ਜੀ। ਇਸ ਕੋਠੀ ਦੇ ਸਾਹਮਣੇ ਪੈਂਤੀ ਫੁੱਟ ਵਾਈਡ ਰੋਡ ਲੱਗਦੀ ਹੈ। ਕੋਠੀ ਵਿੱਚ ਸਬਮਰਸੀਬਲ ਪਾਣੀ ਦਾ ਕੰਮ ਕੀਤਾ ਹੋਇਆ ਹੈ। ਅੱਠ ਕਿਲੋਵਾਟ ਬਿਜਲੀ ਦਾ ਕਨੈਕਸ਼ਨ ਲੱਗਾ ਹੋਇਆ ਹੈ। ਤਿੰਨ ਹਜ਼ਾਰ ਬੱਤੀ ਸੌ ਸਕੁਅਰ ਫੁੱਟ ਕਵਰਡ ਏਰੀਆ ਹੈ ਜੀ। ਕੋਠੀ ਬਹੁਤ ਹੀ ਆਲੀਸ਼ਾਨ ਮਾਲਕਾਂ ਨੇ ਬਣਾਈ ਹੈ। ਕੋਠੀ ਵਿੱਚ ਸਾਰਾ ਹੀ ਕੰਮ ਤਸੱਲੀ ਬਖਸ਼ ਕੀਤਾ ਹੋਇਆ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਲੋਹੇ ਦਾ ਗੇਟ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਫਰੰਟ ਤੇ ਟਾਈਲਾਂ ਲੱਗੀਆਂ ਹੋਈਆਂ ਹਨ, ਕਾਰ ਪੋਰਚ ਏਰੀਆ ਬਣਿਆ ਹੋਇਆ ਹੈ, ਐਲ ਈ ਡੀ ਪੈਨਲ ਲੱਗਿਆ ਹੋਇਆ ਹੈ। ਕੋਠੀ ਵਿੱਚ ਟਾਇਲ, ਪੱਥਰ, ਪੇਂਟ, ਮਾਰਬਲ, ਲੱਕੜ ਦਾ ਸਾਰਾ ਹੀ ਕੰਮ ਬਹੁਤ ਸੋਹਣੇ ਤਰੀਕੇ ਨਾਲ ਕੀਤਾ ਹੋਇਆ ਹੈ। ਮਾਡਲ ਡਿਜ਼ਾਈਨ ਵਿੱਚ ਕੋਠੀ ਬਣੀ ਹੋਈ ਹੈ। ਇਸ ਕੋਠੀ ਵਿੱਚ ਤਿੰਨ ਬੈੱਡਰੂਮ, ਚਾਰ ਬਾਥਰੂਮ, ਇੱਕ ਕਿਚਨ ਬਣੇ ਹੋਏ ਹਨ। ਮਾਡੂਲਰ ਕਿਚਨ ਵੀ ਬਣਿਆ ਹੋਇਆ ਹੈ। ਹੈਵੀ ਸੈਨੇਟਰੀ ਦਾ ਕੰਮ ਕੀਤਾ ਹੋਇਆ ਹੈ। ਫਲੋਰ ਤੇ ਟਾਈਲਾਂ ਲੱਗੀਆਂ ਹੋਈਆਂ ਹਨ, ਪੌੜੀ ਤੇ ਟਾਈਲਾਂ, ਟੱਪਨ ਗਲਾਸ ਦਾ ਵਰਕ ਬਹੁਤ ਹੀ ਸੋਹਣਾ ਕੀਤਾ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਕਿ ਪੂਜਾ ਰੂਮ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ। ਇਸ ਕੋਠੀ ਦੇ ਸਾਰੇ ਹੀ ਡਾਕੂਮੈਂਟਸ ਅਵੇਲੇਬਲ ਹਨ। ਐਨ ਓ ਸੀ ਅਪਰੂਵਡ ਕੋਠੀ ਹੈ। ਫੁੱਲੀ ਫਰਨਿਸ਼ਡ ਕੋਠੀ ਤੁਹਾਨੂੰ ਮਿਲ ਜਾਏਗੀ। ਮਾਲਕਾਂ ਮੁਤਾਬਿਕ ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ ਗਜ ਪਲਾਟ ਦਾ ਰੇਟ ਬਾਹਰ ਹੀ ਚੱਲ ਰਿਹਾ ਹੈ।
ਮਾਲਕਾਂ ਨੇ ਰੇਟ ਬਹੁਤ ਹੀ ਘੱਟ ਰੱਖਿਆ ਹੈ।
ਰੇਟ ਸਿਰਫ ਇੱਕ ਕਰੋੜ ਪੰਦਰਾਂ ਲੱਖ ਹੈ।
ਲੋਕੇਸ਼ਨ ਇਸ ਦੀ ਧਿਆਨ ਨਾਲ ਸੁਣ ਲਓ ਜੀ, ਮਲੇਰਕੋਟਲਾ ਰੋਡ, ਆਲਮਗੀਰ ਰੋਡ, ਲੁਧਿਆਣਾ ਹੈ ਜੀ। ਵਧੇਰੇ ਜਾਣਕਾਰੀ ਲਈ ਤੁਸੀਂ ਕੈਪਸ਼ਨ ਰੀਡ ਕਰ ਸਕਦੇ ਹੋ। ਅੱਜ ਦੀ ਕੋਠੀ ਤੁਹਾਨੂੰ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੀ ਕੈਪਸ਼ਨ ਰੀਡ ਕਰ ਸਕਦੇ ਹੋ ਤੇ ਦਿੱਤੇ ਹੋਏ ਨੰਬਰਾਂ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ।